ਗੁਲਾਬ ਜਾਮਣਾਂ ਤਾਂ ਤੁਸੀਂ ਬਹੁਤ ਖਾਧੀਆਂ ਹੋਣਗੀਆਂ, ਪਰ ਅੱਜ ਜੋ ਮੈਂ ਗੁਲਾਬ ਜਾਮਣਾਂ ਬਣਾ ਰਹੀ ਹਾਂ, ਇਹ ਹੈਗੀਆਂ ਜੀ ਗਾਜਰ ਤੋਂ। ਇਹ ਬਹੁਤ ਹੀ ਟੇਸਟੀ ਬਣਦੀਆਂ ਆ ਅਤੇ ਬਹੁਤ ਹੀ ਜ਼ਿਆਦਾ ਸੋਫਟ ਬਣਦੀਆਂ ਆ, ਬਿਲਕੁਲ ਨਰਮ, ਮੂੰਹ ਵਿੱਚ ਘੁਲ ਜਾਣ ਵਾਲੀਆਂ। ਤੁਸੀਂ ਬਣਾ ਕੇ ਦੇਖੋ, ਇੱਕ ਵਾਰ ਤੁਸੀਂ ਬਣਾਓਗੇ ਤੇ ਬਾਰ-ਬਾਰ ਬਣਾਓਗੇ। ਬਹੁਤ ਹੀ ਜ਼ਿਆਦਾ ਵਧੀਆ, ਗਰਮ ਗਰਮਾ ਖਾਓ ਤੇ ਇੰਜੋਏ ਕਰੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. Waheguru ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਘਰਾਂ 'ਚ ਹੱਸਦਾ ਵਸਦਾ ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਬਣਾ ਰਹੀ ਹਾਂ, ਆਹ ਦੇਖੋ ਗੁਲਾਬ ਜਾਮਣਾ, ਜੋ ਕਿ ਮੈਂ ਇੱਕ ਗਾਜਰਾਂ ਤੋਂ ਬਣਾ ਕੇ ਤਿਆਰ ਕਰ ਰਹੀ ਹਾਂ। ਮੈਂ ਅੱਧਾ ਕਿਲੋ ਗਾਜਰਾਂ ਲਈਆਂ ਸੀਗੀਆਂ, ਜਿਹਦੇ ਵਿੱਚੋਂ ਤਕਰੀਬਨ ਮੈਂ ਆਹ 4-5 ਗਾਜਰਾਂ ਲੈ ਲਈਆਂ ਗੁਲਾਬ ਜਾਮਣਾ ਬਣਾਉਣ ਵਾਸਤੇ, ਜਿਹਤੋਂ ਬਹੁਤ ਸਾਰੀਆਂ ਬਣ ਜਾਂਦੀਆਂ। ਅਤੇ ਆਹ ਦੇਖੋ, ਆਹ ਗਾਜਰਾਂ ਬਚ ਗਈਆਂ ਆ। ਅਤੇ ਇਹਨਾਂ ਗਾਜਰਾਂ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ, ਬਿਲਕੁਲ ਸਾਫ਼ ਕਰਕੇ ਰੱਖ ਲਿਆ ਆ, ਤੁਸੀਂ ਦੇਖ ਸਕਦੇ ਹੋ। ਅਤੇ ਇਹ ਗੁਲਾਬ ਜਾਮਣਾ ਜੀ ਬਹੁਤ ਸੌਖੀਆਂ ਅਤੇ ਦੂਸਰੀਆਂ ਗੁਲਾਬ ਜਾਮਣਾਂ ਤੋਂ ਵੀ ਵੱਧ ਟੇਸਟੀ ਬਣਦੀਆਂ ਆ, ਵਧੀਆ ਬਣ ਕੇ ਤਿਆਰ ਹੁੰਦੀਆਂ ਆ। ਬਣਾਉਣ ਵਾਸਤੇ ਮੈਂ ਇੱਕ ਲਿਆ ਮਿਕਸੀ ਜਾਰ, ਇਹਦੇ ਵਿੱਚ ਮੈਂ ਜੀ ਇਹਨਾਂ ਗਾਜਰਾਂ ਨੂੰ ਰਫਲੀ ਇਸ ਤਰ੍ਹਾਂ ਕੱਟਣਾ ਆ, ਇਹਨਾਂ ਨੂੰ ਕੱਟ ਦੇਣਾ, ਕੱਟ ਕੇ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਨਾ ਆ ਜੀ ਸਾਰੀਆਂ ਨੂੰ, ਸਾਰੀਆਂ ਗਾਜਰਾਂ ਨੂੰ। ਅਤੇ ਜੇਕਰ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਕਮੈਂਟ ਜ਼ਰੂਰ ਕਰਿਓ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੇਕਰ ਕੀਤਾ ਹੋਇਆ ਧੰਨਵਾਦ ਹੈ, ਨਹੀਂ ਕੀਤਾ ਤਾਂ ਵੀ ਧੰਨਵਾਦ ਹੈ, ਜ਼ਰੂਰ ਕਰ ਦਿਓ ਜੀ। ਅਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਜੇਕਰ ਪਸੰਦ ਆਉਂਦੀ ਹੈ ਤਾਂ ਜ਼ਰੂਰ ਬਣਾ ਕੇ ਦੇਖਿਆ ਕਰੋ, ਬਹੁਤ ਹੀ ਵਧੀਆ ਰੈਸਪੀ ਆ। ਇੱਕ ਮੈਂ ਗਾਜਰ ਰੱਖ ਲਈ ਆ ਅਤੇ 4 ਗਾਜਰਾਂ ਨੂੰ ਮੈਂ ਰਫਲੀ ਕੱਟ ਲਿਆ ਆ। ਅਤੇ ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਤਕਰੀਬਨ 7-8, ਅੱਧਾ ਕੱਪ ਕਹਿ ਲਓ ਤੁਸੀਂ, ਮੈਂ ਇਹਦੇ ਵਿੱਚ ਦੁੱਧ ਪਾ ਲਿਆ ਅਤੇ ਦੁੱਧ ਪਾ ਕੇ ਹੀ ਇਹਨੂੰ ਗ੍ਰਾਈਂਡ ਕਰਨਾ ਹੈ। ਤੁਸੀਂ ਚਾਹੋ ਤਾਂ ਤੁਸੀਂ ਪਾਣੀ ਪਾ ਕੇ ਵੀ ਕਰ ਸਕਦੇ ਆ, ਪਰ ਮੈਂ ਦੁੱਧ ਦੇ ਨਾਲ ਪਾ ਕੇ ਨਾ ਉਹਨੂੰ ਮਿਕਸਚਰ ਦੇ ਵਿੱਚ ਗ੍ਰਾਈਂਡ ਕਰ ਲੈਣਾ ਆ। ਅਤੇ ਇੱਧਰ ਜੀ ਆਹ ਦੇਖੋ, ਮੈਂ ਜਿਹੜੀ ਇੱਕ ਗਾਜਰ ਬਚਾ ਕੇ ਰੱਖੀ ਸੀ ਉਹਨੂੰ ਮੈਂ ਗ੍ਰੇਟ ਕਰ ਲੈਣਾ ਕੱਦੂਕਸ ਦੇ ਨਾਲ। ਅਤੇ ਕੱਦੂਕਸ ਕਰਨ ਤੋਂ ਬਾਅਦ ਜੀ ਅਤੇ ਇੱਧਰ ਤੁਹਾਨੂੰ ਮੈਂ ਦਿਖਾ ਰਹੀ ਹਾਂ, ਆਹ ਦੇਖੋ ਬਿਲਕੁਲ ਫਾਈਨ ਇਹ ਬਿਲਕੁਲ ਪੀਸ ਹੋ ਗਈਆਂ ਗਾਜਰਾਂ। ਅਤੇ ਅਗਰ ਤੁਹਾਡੇ ਵਿੱਚ ਥੋੜ੍ਹੇ ਥੋੜ੍ਹੇ ਪੀਸ ਰਹਿ ਜਾਂਦੇ ਤਾਂ ਤੁਸੀਂ ਇਹਨਾਂ ਨੂੰ ਛਾਣ ਸਕਦੇ ਆ ਜਾਂ ਦੁਬਾਰਾ ਗ੍ਰਾਈਂਡ ਕਰ ਸਕਦੇ ਆ ਥੋੜ੍ਹਾ ਜਿਹਾ ਦੁੱਧ ਹੋਰ ਪਾ ਕੇ। ਇਸ ਤਰ੍ਹਾਂ ਮੈਂ ਸਾਰੀਆਂ ਗਾਜਰਾਂ ਜਿਹੜੀਆਂ ਇਹਦੇ ਵਿੱਚ ਗ੍ਰਾਈਂਡ ਕਰ ਲਈਆਂ। ਕਰਨ ਤੋਂ ਬਾਅਦ ਮੈਂ ਦੂਸਰੀ ਸਾਈਡ 'ਤੇ ਵੀ ਕੱਦੂਕਸ ਵੀ ਕਰ ਲਈਆਂ। ਗੈਸ ਦੀ ਫਲੇਮ ਔਨ ਕਰਨ ਲੱਗੀ ਹਾਂ ਅਤੇ ਇਹਦੇ ਉੱਤੇ ਰੱਖੂੰਗੀ ਮੈਂ ਇੱਕ ਪੈਨ ਮੋਟੇ ਤਲੇ ਵਾਲੀ। ਅਤੇ ਪੈਨ ਦੇ ਵਿੱਚ ਤੁਹਾਨੂੰ ਮੈਂ, ਪੈਨ ਗਰਮ ਹੋ ਰਹੀ ਉਨੀ ਦੇਰ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਮੈਂ ਇੱਕ ਕੌਲੀ ਲਈ ਆ ਜੀ ਸੂਜੀ ਦੀ। ਜੇਕਰ ਸੂਜੀ ਜਿੱਦਾਂ ਦੀ ਵੀ ਹੈਗੀ, ਮੋਟੀ ਪਤਲੀ, ਤੁਸੀਂ ਲੈ ਸਕਦੇ ਆ। ਅਤੇ ਉਹਦੇ ਤੋਂ ਅੱਧੀ ਕੌਲੀ ਲਈ ਆ ਜੀ ਮੈਂ ਮਿਲਕ ਪਾਊਡਰ ਦੀ। ਆਹ ਦੇਖੋ ਤੁਹਾਨੂੰ ਮੈਂ ਦਿਖਾ ਰਹੀ ਹਾਂ ਸੁੱਕਾ ਦੁੱਧ, ਅਤੇ ਸੁੱਕੇ ਦੁੱਧ ਨਾਲ ਟੇਸਟ ਵਧੀਆ ਆਉਂਦਾ। ਅਗਰ ਸੁੱਕਾ ਦੁੱਧ ਨਹੀਂ ਹੈਗਾ, ਤੁਸੀਂ ਘਰ ਦੀ ਮਲਾਈ ਵੀ ਅੱਧੀ ਕੌਲੀ ਪਾ ਸਕਦੇ ਆ। ਇੱਕ ਕੱਪ ਮੈਂ ਦੁੱਧ ਦਾ ਲੈ ਲਿਆ। ਅਤੇ ਜੀ ਇਹ ਹੈਗਾ ਦੇਸੀ ਘਿਓ, ਜੋ ਕਿ ਤਕਰੀਬਨ 1 ਚਮਚ ਲੱਗੂਗਾ, ਬਹੁਤ ਜ਼ਿਆਦਾ ਨਹੀਂ ਲੱਗਣਾ। ਅਤੇ ਇਸ ਤਰ੍ਹਾਂ ਹੀ ਮੈਂ 1 ਚਮਚ ਦੇਸੀ ਘਿਓ ਦਾ ਪੈਨ ਦੇ ਵਿੱਚ ਪਾ ਲਿਆ ਆ। ਇਹਨੂੰ ਮੈਂ ਮੈਲਟ ਹੋਣ ਦਿੰਦੇ ਹਾਂ, ਗਰਮ ਹੋਣ ਦਿੰਦੇ ਹਾਂ।
ਅਤੇ ਗਰਮ ਹੋਣ 'ਤੇ ਜੀ ਆਪਾਂ ਹੁਣ ਪਾਣੀਆਂ ਇਹਦੇ ਵਿੱਚ ਜਿਹੜੀਆਂ ਆਪਣੀਆਂ ਗ੍ਰੇਟ ਕੀਤੀਆਂ ਹੋਈਆਂ ਗਾਜਰਾਂ ਪਾਵਾਂਗੇ। ਅਤੇ ਤੁਸੀਂ ਦੇਖਿਓ, ਬਹੁਤ ਹੀ ਵਧੀਆ ਇਹ ਸਾਡੀ ਰੈਸਪੀ ਬਣ ਕੇ ਤਿਆਰ ਹੁੰਦੀ। ਮੈਨੂੰ ਘਿਓ ਘੱਟ ਲੱਗ ਰਿਹਾ ਸੀ ਅਤੇ ਮੈਂ ਅੱਧਾ ਕੁ ਚਮਚ ਹੋਰ ਪਾਇਆ, ਤਕਰੀਬਨ ਮੰਨ ਕੇ ਚੱਲੋ 1.5 ਕੁ ਚਮਚ ਦੇਸੀ ਘਿਓ ਦਾ ਪਾਇਆ ਆ ਜੀ। ਆਹ ਦੇਖੋ, ਘਰ ਦਾ ਦੇਸੀ ਘਿਓ ਆ, ਤੁਸੀਂ ਪਾ ਸਕਦੇ ਆ। ਤੁਸੀਂ ਚਾਹੋ ਤਾਂ ਬਨਸਪਤੀ ਘਿਓ ਵੀ ਪਾ ਸਕਦੇ ਆ, ਪਰ ਦੇਸੀ ਘਿਓ 'ਚ ਪਾਉਂਗੇ ਤਾਂ ਵਧੀਆ ਬਣੂਗੀਆਂ। ਆਹ ਦੇਖੋ, ਮੈਂ ਇਸ ਤਰ੍ਹਾਂ ਗਾਜਰਾਂ ਜਿਹੜੀਆਂ ਮੈਂ ਕੱਦੂਕਸ ਕਰ ਲਈ ਇੱਕ ਗਾਜਰ, ਅਤੇ ਇੱਧਰ ਸਾਡਾ ਘਿਓ ਜਿਹੜਾ ਆ ਇਹ ਗਰਮ ਹੋ ਗਿਆ। ਗਰਮ ਹੋਣ ਤੋਂ ਬਾਅਦ ਜੀ ਮੇਰੇ ਕੋਲ ਹੈਗੀਆਂ 2-3 ਛੋਟੀਆਂ ਇਲਾਇਚੀਆਂ ਫਲੇਵਰ ਵਾਸਤੇ। ਐਸੇ ਤਰ੍ਹਾਂ ਹੀ ਮੈਂ ਸਾਬਤੀਆਂ ਮਾੜਾ ਹਲਕਾ ਜਿਹਾ ਇਹਨੂੰ ਇੱਕ ਸਾਈਡ ਤੋਂ ਖੋਲ੍ਹ ਕੇ ਪਾ ਦੇਣਾ, ਤਾਂ ਜੋ ਇਹਦਾ ਜਿਹੜਾ ਸਾਰਾ ਫਲੇਵਰ ਆ ਘਿਓ ਦੇ ਵਿੱਚ ਆ ਜਾਵੇ। ਅਤੇ ਅਗਰ ਘਿਓ ਦੇ ਵਿੱਚ ਫਲੇਵਰ ਆ ਗਿਆ ਤਾਂ ਸਾਰੇ ਸਾਡੇ ਇਹਨਾਂ ਗੁਲਾਬ ਜਾਮਣਾਂ ਦੇ ਵਿੱਚ ਬਹੁਤ ਹੀ ਵਧੀਆ ਫਲੇਵਰ ਆਊਗਾ। ਹਲਕਾ ਜਿਹਾ ਇਹਨਾਂ ਨੂੰ, ਜ਼ਿਆਦਾ ਗੈਸ ਤੇਜ਼ ਨਹੀਂ ਚਾਹੀਦੀ ਅਤੇ ਘਿਓ ਜ਼ਿਆਦਾ ਗਰਮ ਨਹੀਂ ਚਾਹੀਦਾ। ਹਲਕਾ ਜਿਹਾ ਇਹਨਾਂ ਨੂੰ ਇਲਾਇਚੀਆਂ ਨੂੰ ਮੈਂ ਇਹਦੇ ਵਿੱਚ ਰੋਸਟ ਜਿਹਾ ਕਰ ਲਿਆ ਘਿਓ ਦੇ ਵਿੱਚ। ਕਰਨ ਤੋਂ ਬਾਅਦ ਇਹਨਾਂ ਨੂੰ ਕੱਢ ਲੈਣਾ ਆ। ਕੱਢਣ ਤੋਂ ਬਾਅਦ ਵੀ ਆਪਾਂ ਇਹਨਾਂ ਦਾ ਅੱਗੇ ਵੀ ਇਸਤੇਮਾਲ ਕਰਾਂਗੇ, ਕਿਉਂਕਿ ਸਾਨੂੰ ਫਲੇਵਰ ਚਾਹੀਦਾ ਸੀ। ਬਹੁਤ ਵਧੀਆ ਘਿਓ ਦੇ ਵਿੱਚ ਫਲੇਵਰ ਆ ਗਿਆ, ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀਗੀ ਜੀ। ਅਤੇ ਹੁਣ ਮੈਂ ਇਹਦੇ ਵਿੱਚ ਆਪਣੀਆਂ ਪੀਸੀਆਂ ਹੋਈਆਂ ਗਾਜਰਾਂ ਪਾਵਾਂਗੀ। ਅਤੇ ਗੈਸ ਦੀ ਫਲੇਮ ਜਿਹੜੀ ਆ ਨਾ ਜ਼ਿਆਦਾ ਹਾਈ ਰੱਖਣੀ ਆ, ਨਾ ਜ਼ਿਆਦਾ ਲੋ ਰੱਖਣੀ ਆ, ਮੀਡੀਅਮ 'ਤੇ ਰੱਖਣਾ ਆ। ਅਤੇ ਇਸ ਤਰ੍ਹਾਂ ਇਹਨੂੰ ਮੈਂ ਮਿਕਸ ਕਰਨ ਲੱਗੀ ਹਾਂ। ਬੜੇ ਇਹਤਿਆਤ ਦੇ ਨਾਲ ਪਕਾਉਣਾ, ਕਿਉਂਕਿ ਪਹਿਲਾਂ ਜਦੋਂ ਆਪਾਂ ਪਾਉਂਦੇ ਹਾਂ ਛਿੱਟੇ ਆਉਂਦੇ ਆ। ਅਤੇ ਨਾਲ ਹੀ ਜਿਹੜੀਆਂ ਕੱਦੂਕਸ ਕੀਤੀ ਹੋਈ ਇੱਕ ਗਾਜਰ ਸੀ ਉਹ ਵੀ ਪਾ ਦੇਣੀ ਆ। ਮੈਂ ਕੱਦੂਕਸ ਗਾਜਰ ਇਸ ਕਰਕੇ ਕੀਤੀ ਆ ਕਿਉਂਕਿ ਜਦੋਂ ਆਪਾਂ ਗੁਲਾਬ ਜਾਮਣਾਂ ਬਣਾਉਣੀਆਂ ਆ, ਜਦੋਂ ਆਪਾਂ ਖਾਂਦੇ ਆ ਨਾ, ਇਹਦੇ ਵਿੱਚ ਇਹ ਗਾਜਰਾਂ ਜਿਹੜੀਆਂ ਕੱਦੂਕਸ ਜਿਹੀਆਂ ਨਾ ਹੁੰਦੀਆਂ ਕੀਤੀਆਂ, ਇਹਦੇ ਵਿੱਚ ਹਲਕੇ ਜਿਹੇ ਲੱਛੇ ਜਿਹੇ ਆਉਂਦੇ ਆ, ਜੋ ਕਿ ਬਹੁਤ ਹੀ ਜਦੋਂ ਮੂੰਹ ਵਿੱਚ ਆਉਂਦੇ ਬਹੁਤ ਹੀ ਟੇਸਟੀ ਲੱਗਦੇ ਆ, ਵਧੀਆ ਲੱਗਦੇ ਆ। ਦੇਖੋ, ਇਸ ਤਰ੍ਹਾਂ ਮੈਂ ਇਹਨੂੰ ਲਗਾਤਾਰ ਇਹਨਾਂ ਨੂੰ ਆਪਾਂ ਭੁੰਨਣਾ ਆ ਚੰਗੀ ਤਰ੍ਹਾਂ, ਜਿਹੜਾ ਗਾਜਰ ਦਾ ਇੱਕ ਕੱਚਾਪਨ ਹੁੰਦਾ ਨਾ ਉਹ ਨਾ ਆਵੇ। ਆ ਦੇਖੋ, ਇਸ ਤਰ੍ਹਾਂ ਨਾਲੋਂ ਨਾਲ ਹਿਲਾਉਂਦੇ ਜਾਣਾ ਆ ਅਤੇ ਇਹਨੂੰ ਮਿਕਸ ਕਰਦੇ ਜਾਣਾ ਆ। ਬਹੁਤ ਹੀ ਵਧੀਆ ਇਹ ਗੁਲਾਬ ਜਾਮਣਾਂ ਬਣ ਕੇ ਤਿਆਰ ਹੁੰਦੀਆਂ ਆ ਜੀ। ਲਓ ਜੀ, ਲਗਾਤਾਰ 5 ਤੋਂ 7 ਮਿੰਟ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਇਆ ਆ, ਜਿਹੜਾ ਦੁੱਧ ਸੀ ਉਹਦੇ ਵਿੱਚ। ਅਤੇ ਉਸ ਤੋਂ ਬਾਅਦ, ਸੋਰੀ, ਜਿਹੜਾ ਗਾਜਰਾਂ ਨੂੰ ਦੁੱਧ ਪਾ ਕੇ ਪੀਸਿਆ ਸੀ ਉਹ ਪਕਾ ਕੇ ਹੁਣ ਮੈਂ ਇਹਦੇ ਵਿੱਚ ਜਿਹੜੀ ਸੂਜੀ ਰੱਖੀ ਹੋਈ ਸੀ ਸੂਜੀ ਪਾ ਦੇਣੀ ਆ। ਆਹ ਦੇਖੋ, ਸੂਜੀ ਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾ ਆ। ਅਤੇ ਸੂਜੀ ਦਾ ਇਹ ਹੁੰਦਾ ਕਿ ਇਹਦੇ ਨਾਲ ਟੈਕਸਚਰ ਬਹੁਤ ਸੋਹਣਾ ਆਉਂਦਾ, ਟੇਸਟ ਵੀ ਵਧੀਆ ਆਉਂਦਾ। ਤੁਸੀਂ ਚਾਹੋ ਤਾਂ ਤੁਸੀਂ ਮੈਦਾ ਵੀ ਪਾ ਸਕਦੇ ਆ, ਪਰ ਸੂਜੀ ਨਾਲ ਗੁਲਾਬ ਜਾਮਣਾਂ ਵਧੀਆ ਬਣਦੀਆਂ ਆ। ਜਿਸ ਤਰ੍ਹਾਂ ਇੱਕ ਕੌਲੀ ਸੂਜੀ ਦੀ ਸੀਗੀ ਅਤੇ ਉਸੇ ਤਰ੍ਹਾਂ ਹੀ ਇੱਕ ਕੌਲੀ ਦਾ ਨਾਪ ਮੈਂ ਇੱਕ ਉਹੀ ਲੈ ਕੇ ਅਤੇ ਮੈਂ ਕੱਪ 'ਚ ਪਾ ਲਿਆ ਸੀ, ਇੱਕ ਕੌਲੀ ਹੀ ਦੁੱਧ ਦੀ ਲਈ ਆ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਨਾ ਆ। ਦੇਖੋ, ਇਸ ਤਰ੍ਹਾਂ।
ਮਿਕਸ ਕਰਨ ਤੋਂ ਬਾਅਦ ਜੀ ਗੈਸ ਦੀ ਜਿਹੜੀ ਫਲੇਮ ਹੈ ਹਾਈ ਨਹੀਂ ਰੱਖਣੀ ਗੈਸ ਦੇ, ਤਾਂ ਜੋ ਸਾਡਾ ਜਿਹੜੀਆਂ ਇਹ ਮਿਕਸਚਰ ਆ, ਸਾਡਾ ਜਿਹੜਾ ਇਹ ਗਾਜਰਾਂ ਦਾ ਆ, ਇਹ ਜਲੇ ਨਾ, ਤਾਂ ਪੈਨ ਦੇ ਤਲੇ ਨਾਲ ਨਾ ਲੱਗੇ। ਲਗਾਤਾਰ ਇਹਨੂੰ ਹਿਲਾਉਂਦੇ ਜਾਣਾ ਆ। ਅਤੇ ਹੁਣ ਮੈਂ ਇਹਨੂੰ ਜੀ ਦੇਖ ਤੁਹਾਨੂੰ ਦਿਖਾ ਰਹੀ ਹਾਂ, ਗੈਸ ਦੀ ਫਲੇਮ ਆ ਦੇਖੋ ਹਾਈ ਅਤੇ ਲੋ। ਮੈਂ ਬਿਲਕੁਲ ਲੋ ਕੀਤੀ, ਉਹ ਸਿਮ 'ਤੇ ਕੀਤੀ ਹੋਈ ਆ ਅਤੇ ਹਲਕੀ ਜਿਹੀ ਮਾੜੀ ਜਿਹੀ ਸਿਮ ਤੋਂ ਤੇਜ਼ ਕੀਤੀ ਆ, ਤਾਂ ਜੋ ਇਹ ਸਾਡੀਆਂ ਗਾਜਰਾਂ ਥੱਲੇ ਨਾ ਲੱਗਣ, ਕਿਉਂਕਿ ਟੇਸਟ ਖਰਾਬ ਹੋ ਜਾਂਦਾ, ਸਾਰੀ ਮਿਹਨਤ ਬੇਕਾਰ ਹੋ ਜਾਂਦੀ ਆ। ਸੋ ਜੀ ਇਸ ਤਰ੍ਹਾਂ ਤੁਸੀਂ ਬਣਾਇਓ। ਕੋਈ ਵੀ ਆਪਾਂ ਘਰ ਦੇ ਵਿੱਚ ਦਿਲ ਕਰਦਾ ਨਾ ਚੀਜ਼ ਖਾਣ ਨੂੰ, ਇਸ ਤਰ੍ਹਾਂ ਦੀ ਆਪਾਂ ਬਣਾ ਸਕਦੇ ਹਾਂ। ਗਾਜਰਾਂ ਬਹੁਤ ਸਸਤੀਆਂ ਆ ਜੀ, 20 ਰੁਪਏ ਕਿੱਲੋ, 15, 10 ਰੁਪਏ ਕਿੱਲੋ ਵੀ ਮਿਲ ਰਹੀਆਂ ਆ, ਬਣਾ ਸਕਦੇ ਹਾਂ। ਹੁਣ ਜਿਹੜਾ ਮੈਂ ਮਿਲਕ ਪਾਊਡਰ ਰੱਖਿਆ ਹੋਇਆ ਸੀ, ਉਹ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਪਾ ਦੇਣਾ। ਆਹ ਦੇਖੋ ਜੀ, ਮਿਲਕ ਪਾਊਡਰ ਪਾਉਂਦੇ ਸਾਰ ਹੀ ਇਹਨੂੰ ਨਾਲੋਂ ਨਾਲ ਮਿਕਸ ਕਰਨਾ ਆ, ਤਾਂ ਜੋ ਇਹਦੇ ਵਿੱਚ ਜਿਹੜੇ ਲਮਸ ਆ, ਗੱਠਾਂ ਆ, ਉਹ ਨਾ ਬਣਨ। ਆਹ ਲਓ ਜੀ, ਦੇਖੋ ਬਿਲਕੁਲ ਮਿਕਸ ਹੋ ਗਿਆ ਮਿਲਕ ਪਾਊਡਰ ਇਹਦੇ ਵਿੱਚ ਅਤੇ ਬਹੁਤ ਹੀ ਵਧੀਆ। ਅਗਰ ਤੁਸੀਂ ਚਾਹੋ, ਮੈਂ ਹਲਕਾ ਜਿਹਾ ਜਿਸ ਤਰ੍ਹਾਂ ਦਾ ਗਾਜਰ ਦਾ ਫੂਡ ਰੰਗ ਹੁੰਦਾ, ਇਸ ਤਰ੍ਹਾਂ ਮੈਂ ਫੂਡ ਕਲਰ ਪਾਇਆ ਇਹਦੇ ਵਿੱਚ ਹਲਕਾ ਜਿਹਾ। ਤੁਸੀਂ ਚਾਹੋ ਤਾਂ ਪਾ ਸਕਦੇ, ਨਹੀਂ ਤੁਹਾਡਾ ਮਨ ਕਰਦਾ ਤੁਸੀਂ ਸਕਿੱਪ ਕਰ ਸਕਦੇ ਆ। ਪਰ ਫੂਡ ਕਲਰ ਪਾਉਣ ਦੇ ਨਾਲ ਇਹ ਹੁੰਦਾ ਹੈ ਕਿ ਗੁਲਾਬ ਜਾਮਣ ਸਾਡੀਆਂ ਬਹੁਤ ਹੀ ਵਧੀਆ ਦੇਖਣ ਨੂੰ ਵਧੀਆ ਲੱਗਦੀਆਂ ਅਤੇ ਖਾਣ ਨੂੰ ਤਾਂ ਹੁੰਦੀਆਂ ਹੀ ਬਹੁਤ ਹੀ ਟੇਸਟੀ ਆ। ਅਤੇ ਤੁਸੀਂ ਚਾਹੋ ਤਾਂ ਤੁਸੀਂ ਫੂਡ ਕਲਰ ਪਾ ਸਕਦੇ ਆ ਹਲਕਾ ਜਿਹਾ, ਇਹਦਾ ਕੋਈ ਨੁਕਸਾਨ ਨਹੀਂ ਹੁੰਦਾ। ਆਹ ਦੇਖੋ ਜੀ, ਪੈਨ ਦਾ ਜਿਹੜਾ ਤਲਾ ਆ ਇਹ ਛੱਡਣ ਲੱਗ ਪਿਆ ਆ। ਇਹ ਸਾਰਾ ਜਿਹੜਾ ਆਪਾਂ ਬਣਾ ਕੇ ਗਾਜਰ ਦਾ ਡੋ ਤਿਆਰ ਕੀਤਾ। ਅਤੇ ਇਸ ਤਰ੍ਹਾਂ ਜੀ ਮੈਂ ਫਿਰ ਤੁਹਾਨੂੰ ਦੱਸ ਰਹੀ ਹਾਂ, ਗੈਸ ਜਿਹੜੀ ਮੈਂ ਬੰਦ ਕਰ ਦਿੱਤੀ ਆ। ਇਹਨੂੰ ਹੁਣ ਆਪਾਂ ਕਰਨਾ ਆ ਜੀ ਠੰਡਾ, ਅਤੇ ਜ਼ਿਆਦਾ ਆਪਾਂ ਇਹਦਾ ਟੈਕਸਚਰ ਥਿੱਕ ਨਹੀਂ ਕਰਨਾ, ਗਾੜਾ ਨਹੀਂ ਕਰਨਾ। ਦੇਖੋ ਤੁਸੀਂ, ਚਮਚ ਤੋਂ ਹੇਠਾਂ ਨਹੀਂ ਡਿੱਗ ਰਿਹਾ ਇਹਦਾ, ਇਹੀ ਤੁਸੀਂ ਦੇਖ ਸਕਦੇ ਆ। ਅਤੇ ਇਹ ਅਗਰ ਡਿੱਗ ਰਿਹਾ ਤਾਂ ਥੋੜ੍ਹਾ ਜਿਹਾ ਹੋਰ ਪਕਾ ਲਓ, ਕਿਉਂਕਿ ਇਹਨੂੰ ਜਦੋਂ ਠੰਡਾ ਹੋਣਾ ਆ, ਆਪਾਂ ਇਹਦੇ ਵਿੱਚ ਸੂਜੀ ਪਾਈ ਹੈ, ਇਹਨੇ ਥੋੜ੍ਹਾ ਜਿਹਾ ਹੋਰ ਥਿੱਕ ਹੋਣਾ ਆ। ਸੋ ਇਸ ਕਰਕੇ ਜੀ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਆ ਕਿ ਜ਼ਿਆਦਾ ਇਹਨੂੰ ਨਹੀਂ ਪਕਾਉਣਾ, ਨਹੀਂ ਤਾਂ ਜਿਹੜੀਆਂ ਸਾਡੀਆਂ ਗੁਲਾਬ ਜਾਮਣਾਂ ਆ ਇਹ ਖਿੜਨ ਲੱਗ ਜਾਂਦੀਆਂ ਆ, ਮਤਲਬ ਤਰੇੜਾਂ ਜਿਹੀਆਂ ਆਉਣ ਲੱਗ ਜਾਂਦੀਆਂ ਆ। ਦੂਸਰੀ ਪੈਨ ਦੇ ਵਿੱਚ ਮੈਂ ਜੀ ਇੱਧਰ ਇੱਕ ਕੌਲੀ ਭਰ ਕੇ ਪੂਰੀ ਫੁੱਲ ਖੰਡ ਦੀ ਪਾਈ ਆ ਅਤੇ ਇਹਦੇ ਵਿੱਚ ਪਾਣੀ ਆ ਜੀ 1.5 ਕੌਲੀ ਪਾਣੀ ਦੀ। ਤੁਸੀਂ ਚਾਹੋ ਤਾਂ ਡਬਲ ਵੀ ਪਾ ਸਕਦੇ ਆ, ਪਰ ਉਨਾ ਸਾਨੂੰ ਜ਼ਿਆਦਾ ਪਕਾਉਣਾ ਪੈਣਾ ਆ, ਇਸ ਕਰਕੇ ਮੈਂ 1.5 ਕੌਲੀ ਇਹਦੇ ਵਿੱਚ ਪਾਣੀ ਦੀ ਪਾਈ ਆ ਅਤੇ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਆ ਚੀਨੀ ਜਦੋਂ ਤੱਕ ਮੈਲਟ ਨਹੀਂ ਹੋ ਜਾਂਦੀ। ਅਤੇ ਜੀ ਜਿਹੜੀਆਂ ਆਪਾਂ ਇਲਾਇਚੀਆਂ ਰੱਖੀਆਂ ਹੋਈਆਂ ਸੀਆਂ ਤਿੰਨ, ਉਹ ਇਹਦੇ ਵਿੱਚ ਪਾ ਦੇਣੀਆਂ ਆ। ਪੂਰਾ ਫੁੱਲ ਫਲੇਵਰ ਆਊਗਾ ਜੀ ਇਹਦੇ ਵਿੱਚ। ਖੋਲ੍ਹ ਕੇ ਪਾਣੀ ਆ, ਦਾਣੇ ਬੀਜ ਨਿਕਾਲ ਕੇ, ਇਹਨਾਂ ਨੂੰ ਬੀਜ ਕੱਢ ਕੇ ਪਾਉਣਾ ਆ।
ਅਤੇ ਜੀ ਇਹ ਚਾਸ਼ਨੀ ਜਿਹੜੀ ਆ ਉਨਾ ਚਿਰ ਪਕਾਉਣੀ ਆ ਜਿੰਨਾ ਚਿਰ ਬਿਲਕੁਲ ਇੱਕ ਥਿੱਕ ਜਿਹਾ ਤਾਰ ਨਹੀਂ ਬਣਾਉਣੀ, ਚਿਪ ਚਿਪੀ ਬਣਾਉਣੀ ਆ, ਜਿਸ ਤਰ੍ਹਾਂ ਸ਼ਹਿਦ ਹੁੰਦਾ ਆ, ਹਨੀ ਹੁੰਦਾ ਆ, ਉਸ ਤਰ੍ਹਾਂ ਦਾ ਇਹਦਾ ਟੈਕਸਚਰ ਚਾਹੀਦਾ ਆ, ਥਿੱਕ ਜਿਹਾ, ਚਿਪਚਿਪਾ ਜਿਹਾ। ਸੋ ਜੀ ਇਹਨੂੰ ਉਨਾ ਚਿਰ ਪਕਾਉਣਾ ਆ। ਦੇਖੋ ਚਾਸ਼ਣੀ ਸਾਡੀ ਚੰਗੀ ਤਰ੍ਹਾਂ ਪੱਕ ਗਈ ਆ ਬਿਲਕੁਲ। ਇਹਨੂੰ ਤੁਸੀਂ ਚੈੱਕ ਕਰ ਸਕਦੇ ਆ ਚਮਚ 'ਤੇ ਲਗਾ ਕੇ, ਪਰ ਜ਼ਿਆਦਾ ਗਰਮ ਹੁੰਦੀ ਆ, ਇਸ ਕਰਕੇ ਤੁਸੀਂ ਇਹਨੂੰ ਥੋੜ੍ਹਾ ਠੰਡਾ ਕਰਕੇ ਚਮਚ ਤੋਂ ਚੈੱਕ ਕਰ ਲਿਓ। ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਦੂਸਰੀ ਸਾਈਡ 'ਤੇ ਜੀ ਇਹ ਸਾਰਾ ਜਿਹੜਾ ਮੈਂ ਡੋ ਬਣਾ ਕੇ ਰੱਖਿਆ ਸੀ ਗੁਲਾਬ ਜਾਮਣਾਂ ਦਾ, ਇਹਨਾਂ ਨੂੰ ਮੈਂ ਇੱਕ ਅਲੱਗ ਪੈਨ ਬਰਤਨ ਦੇ ਵਿੱਚ ਕੱਢ ਲਿਆ, ਕਿਉਂਕਿ ਜਿਸ ਬਰਤਨ ਦੇ ਵਿੱਚ ਪਿਆ ਸੀ ਡੋ ਉਹ ਥੋੜ੍ਹਾ ਜਿਹਾ ਗਰਮ ਸੀ ਜ਼ਿਆਦਾ, ਇਹ ਠੰਡਾ ਸੀ, ਇਸ ਕਰਕੇ ਮੈਂ ਇਹਦੇ ਵਿੱਚ ਕੱਢ ਲਿਆ। ਇਸ ਤਰ੍ਹਾਂ ਮੈਂ ਇਹਨੂੰ ਲਾ ਕੇ ਦੇਖ ਰਹੀ ਹਾਂ। ਆਹ ਦੇਖੋ, ਇਸ ਤਰ੍ਹਾਂ ਅਗਰ ਤੁਹਾਡੀ ਗੁਲਾਬ ਯਾਨੀ ਕਿ ਗੋਲ ਰਾਊਂਡ ਬਣ ਰਿਹਾ ਆ ਅਤੇ ਇਹਦਾ ਮਤਲਬ ਸਾਡਾ ਡੋ ਬਿਲਕੁਲ ਪਰਫੈਕਟ ਆ, ਵਧੀਆ ਆ। ਅਤੇ ਇਸ ਨੂੰ ਇਸ ਤਰ੍ਹਾਂ ਹਿਲਾ ਕੇ ਮਿਕਸ ਕਰਕੇ ਇਹਨੂੰ ਠੰਡਾ ਕਰ ਲੈਣਾ। ਜ਼ਿਆਦਾ ਠੰਡਾ ਨਹੀਂ ਕਰਨਾ, ਕੋਸਾ ਜਿਹਾ ਹਲਕਾ ਜਿਹਾ ਕਰਨਾ ਆ ਕਿ ਸਾਡਾ ਹੱਥ ਜਿਹੜਾ ਆ ਇਹ ਸਹਿ ਸਕੇ। ਆਹ ਦੇਖੋ, ਬਹੁਤ ਵਧੀਆ ਟੈਕਸਚਰ ਆਇਆ ਅਤੇ ਟੇਸਟੀ ਬਹੁਤ ਬਣੀਆਂ, ਵਧੀਆ ਬਣੀਆਂ, ਸਾਰਿਆਂ ਨੂੰ ਪਸੰਦ ਬਹੁਤ ਆਈਆਂ, ਕਿਉਂਕਿ ਆਪਾਂ ਮਾਵੇ ਤੋਂ ਬਗੈਰ ਬਣਾਈਆਂ। ਮਾਵੇ ਦੀ ਜਗ੍ਹਾ ਜੀ ਲੈ ਲਈ ਸੁੱਕੇ ਦੁੱਧ ਨੇ, ਮਿਲਕ ਪਾਊਡਰ ਨੇ, ਅਤੇ ਇਸ ਕਰਕੇ ਇਹ ਬਿਲਕੁਲ ਮਾਵੇ ਵਾਲਾ ਹੀ ਟੇਸਟ ਆਊਗਾ ਬਿਨਾਂ ਮਿਲਕ ਪਾਊਡਰ ਤੋਂ ਬਣਾਈ, ਬਿਨਾਂ ਮਾਵੇ ਤੋਂ ਬਣਾਈਆਂ ਮਿਲਕ ਪਾਊਡਰ ਦੇ ਨਾਲ। ਇੱਕ ਵਾਰੀ ਮੈਂ ਦੁਬਾਰਾ ਚਾਸ਼ਨੀ ਫਿਰ ਚੈੱਕ ਕਰਨ ਲੱਗੀ ਹਾਂ, ਕਿਉਂਕਿ ਮੈਂ ਢੱਕਣ ਲਗਾ ਕੇ ਰੱਖ ਦਿੱਤੀ ਸੀ। ਆਹ ਦੇਖੋ, ਬਿਲਕੁਲ ਥਿੱਕ ਜਿਹੀ ਹੋ ਗਈ ਆ, ਜਿਸ ਤਰ੍ਹਾਂ ਇੱਕ ਹਨੀ ਦਾ, ਸ਼ਹਿਦ ਦਾ ਟੈਕਸਚਰ ਹੁੰਦਾ, ਉਸੇ ਤਰ੍ਹਾਂ ਹੀ ਸਾਨੂੰ ਚਾਹੀਦੀ ਸੀ, ਬਿਲਕੁਲ ਉਸ ਤਰ੍ਹਾਂ ਬਣ ਗਈ ਆ। ਚਾਸ਼ਨੀ ਸਾਡੀ ਬਣ ਕੇ ਹੋ ਗਈ ਆ ਜੀ ਤਿਆਰ। ਅਤੇ ਗੈਸ ਦੀ ਫਲੇਮ ਕਰਨ ਲੱਗੀ ਹਾਂ ਬੰਦ। ਗੈਸ ਦੀ ਫਲੇਮ ਬੰਦ ਕਰਕੇ ਹੁਣ ਆਪਾਂ ਕਰਦੇ ਹਾਂ ਜੀ ਗੁਲਾਬ ਜਾਮਣਾਂ ਦੀ ਤਿਆਰੀ। ਗੁਲਾਬ ਜਾਮਣਾਂ ਦੇਖੋ, ਇੱਕ ਆਪਾਂ ਇਹਨੂੰ ਚੈੱਕ ਕਰਦੇ ਰਹਿਣਾ ਅਤੇ ਹਲਕਾ ਹਲਕਾ ਇਹਨੂੰ ਚਮਚ ਦੇ ਨਾਲ ਹਿਲਾਉਂਦੇ ਰਹਿਣਾ, ਤਾਂ ਜੋ ਇਹ ਡੋ ਜਿਹੜਾ ਗਰਮ ਹੋਇਆ ਸੀਗਾ ਥੋੜ੍ਹਾ ਜਿਹਾ ਹਲਕਾ ਜਿਹਾ ਠੰਡਾ ਹੋ ਜਾਵੇ, ਕੋਸਾ ਜਿਹਾ ਹੋ ਜਾਵੇ, ਜਿਹਦੇ ਨਾਲ ਆਪਾਂ ਗੁਲਾਬ ਜਾਮਣਾਂ ਬੜੀ ਆਸਾਨੀ ਦੇ ਨਾਲ ਬਣਾ ਸਕੀਏ। ਬਣ ਬਹੁਤ ਜਲਦੀ ਜਾਂਦੀਆਂ ਆ। ਅਤੇ ਆਹ ਦੇਖੋ, ਹੱਥ ਬਿਲਕੁਲ ਲੱਗ ਰਿਹਾ ਆ। ਅਤੇ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਗੁਲਾਬ ਜਾਮਣਾਂ ਬਣਾ ਕੇ। ਆ ਦੇਖੋ, ਹੱਥ ਨੂੰ ਹਲਕਾ ਜਿਹਾ ਆਪਾਂ ਘਿਓ ਜਾਂ ਓਇਲ ਲਗਾ ਲੈਣਾ। ਓਇਲ ਉਹ ਲਗਾਉਣਾ ਰਿਫਾਈਨਡ ਜਿੱਦਾਂ ਹੁੰਦਾ ਆ। ਅਤੇ ਇਹ ਤੁਹਾਨੂੰ ਮੈਂ ਦੱਸ ਰਹੀ ਹਾਂ, ਇੱਕ ਚਮਚ ਲੈ ਲਓ, ਚਮਚ ਦੇ ਵਿੱਚ ਜਿੰਨੀ ਕੁ ਇਹ ਸਾਡਾ ਆਉਂਦਾ ਆ ਨਾ ਇਹ ਗੁਲਾਬ ਜਾਮਣ ਦਾ ਮਿਕਸਚਰ, ਉਨਾ ਕੁ ਹੀ ਚਮਚ ਤੋਂ ਲਓ ਅਤੇ ਸਾਰੀਆਂ ਗੁਲਾਬ ਜਾਮਣਾਂ ਇੱਕੋ ਜਿਹੇ ਸਾਈਜ਼ ਦੀਆਂ ਬਣਦੀਆਂ ਆ। ਆਹ ਦੇਖੋ, ਇਸ ਤਰ੍ਹਾਂ ਬਹੁਤ ਵਧੀਆ ਬਣਦੀਆਂ ਆ ਜੀ, ਕੋਈ ਤਰੇੜ ਨਹੀਂ ਆਉਂਦੀ, ਕੁਛ ਨਹੀਂ ਆਉਂਦੀ, ਬਿਲਕੁਲ ਸੋਫਟ ਗੁਲਾਬ ਜਾਮਣਾਂ ਬਣ ਕੇ ਤਿਆਰ ਹੁੰਦੀਆਂ ਆ। ਹਲਕਾ ਜਿਹਾ ਹੱਥ ਦੇ ਨਾਲ ਤੇਲ ਲਗਾਉਣ ਦੇ ਨਾਲ ਇਹ ਹੁੰਦਾ ਕਿ ਹੱਥ ਦੇ ਨਾਲ ਨਹੀਂ ਲੱਗਦੀਆਂ। ਦੇਖੋ ਕਿੰਨੀਆਂ ਵਧੀਆ ਬਣ ਕੇ ਤਿਆਰ ਹੋਈਆਂ। ਹਲਕੇ ਹਲਕੇ ਗਾਜਰ ਦੇ ਸਾਨੂੰ ਲੱਛੇ ਵੀ ਵਿੱਚ ਦਿਖਾਈ ਦੇ ਰਹੇ ਆ। ਇਸ ਤਰ੍ਹਾਂ ਮੈਂ ਸਾਰੀਆਂ ਗੁਲਾਬ ਜਾਮਣਾਂ ਬਣਾ ਕੇ ਤਿਆਰ ਕਰ ਲੈਣੀਆਂ ਜੀ।
ਤੁਸੀਂ ਚਾਹੋ ਤਾਂ ਜਿਸ ਤਰ੍ਹਾਂ ਦੇ ਮਰਜ਼ੀ ਸ਼ੇਪ ਦੀਆਂ ਬਣਾ ਸਕਦੇ ਆ, ਜਿਸ ਤਰ੍ਹਾਂ ਇੱਕ ਲੰਬਾਈ 'ਚ ਵੀ ਬਣਾਉਂਦੇ ਆ, ਜਾਂ ਵਿੱਚ ਤੁਸੀਂ ਮਾਵਾ ਭਰ ਕੇ ਜਾਂ ਕੋਈ ਹੋਰ ਮਠਿਆਈ ਵਾਈਟ ਭਰ ਕੇ ਉਹ ਵੀ ਬਣਾ ਸਕਦੇ ਆ। ਪਰ ਆਪਾਂ ਇਹਦੇ ਵਿੱਚ ਮਾਵਾ ਦੀ ਜਗ੍ਹਾ ਜਿਹੜਾ ਮਿਲਕ ਪਾਊਡਰ ਪਾਇਆ, ਉਹ ਬਿਲਕੁਲ ਮਾਵੇ ਦਾ ਹੀ ਕੰਮ ਕਰ ਰਿਹਾ ਆ। ਸਾਨੂੰ ਵਿੱਚ ਕੋਈ ਇਸ ਤਰ੍ਹਾਂ ਦੇ ਮਾਵਾ ਵਾਲਾ ਕੋਈ ਚੀਜ਼ ਭਰਨ ਦੀ ਜ਼ਰੂਰਤ ਨਹੀਂ। ਇਹ ਜਿਹੜੀਆਂ ਗੋਲ ਗੁਲਾਬ ਜਾਮਣਾ ਇਸੇ ਤਰ੍ਹਾਂ ਹੀ ਮੈਨੂੰ ਬਹੁਤ ਪਸੰਦ ਆ ਅਤੇ ਮੇਰੀ family ਨੂੰ ਵੀ, ਸਾਰਿਆਂ ਨੂੰ ਪਸੰਦ ਬਣਨ ਤੋਂ ਬਾਅਦ ਵੀ ਆਈਆਂ। ਪਰ ਤੁਸੀਂ ਸ਼ੇਪ ਜਿਹੜੀ ਇਹਦੀ ਜਿਸ ਤਰ੍ਹਾਂ ਦੀ ਮਰਜ਼ੀ ਦੇ ਸਕਦੇ ਆ, ਲੰਬਾਈ 'ਚ ਦੇ ਸਕਦੇ ਆ, ਜਾਂ ਤੁਸੀਂ ਇਹਨੂੰ ਇਸ ਤਰ੍ਹਾਂ ਗੋਲ ਸ਼ੇਪ ਵੀ ਦੇ ਸਕਦੇ ਆ। ਬਹੁਤ ਹੀ ਵਧੀਆ, ਬਹੁਤ ਹੀ ਸੌਖੀਆਂ, 1 ਕਿੱਲੋ ਤੋਂ ਵੀ ਵੱਧ ਬਣ ਕੇ ਤਿਆਰ ਹੋਈਆਂ ਸੀ ਜੀ ਗੁਲਾਬ ਜਾਮਣਾ। ਅਤੇ ਐਸੇ ਤਰ੍ਹਾਂ ਹੀ ਮੈਂ ਸਾਰੀਆਂ ਗੁਲਾਬ ਜਾਮਣਾ ਬਣਾ ਕੇ ਤਿਆਰ ਕਰਨੀਆਂ ਆ ਅਤੇ ਤੁਹਾਨੂੰ ਮੈਂ ਦਿਖਾ ਰਹੀ ਹਾਂ ਕਿ ਕਿੰਨੀਆਂ ਵਧੀਆ ਅਤੇ ਸੋਫਟ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ ਆ। ਆਹ ਦੇਖੋ ਜੀ, ਇਸ ਤਰ੍ਹਾਂ ਸਾਰੀਆਂ ਹੀ ਵਧੀਆ ਇੱਕੋ ਸਾਈਜ਼ ਦੇ ਵਿੱਚ, ਕਿਉਂਕਿ ਆਪਾਂ ਚਮਚ ਦੇ ਨਾਲ ਨਾਪ ਦੇ ਨਾਲ ਬਣਾ ਰਹੇ ਸੀ ਅਤੇ ਸਾਰੀਆਂ ਗੁਲਾਬ ਜਾਮਣਾ ਬਣ ਕੇ ਹੋ ਗਈਆਂ ਜੀ ਤਿਆਰ। ਦੇਖੋ ਤੁਸੀਂ, ਜਦੋਂ ਇਹਨਾਂ ਨੇ ਚਾਸ਼ਣੀ ਦੇ ਵਿੱਚ ਜਾਣਾ ਆ ਤਾਂ ਇਹ ਵੱਧ ਹੋ ਜਾਣੀਆਂ ਆ। ਆਇਲ ਜੀ ਹੋ ਗਿਆ ਸੀ ਗਰਮ। ਗਰਮ ਜ਼ਿਆਦਾ ਤੇਜ਼ ਨਹੀਂ ਕਰਨਾ, ਬਿਲਕੁਲ ਮੀਡੀਅਮ ਜਿਹਾ ਗਰਮ ਰੱਖਣਾ ਆ। ਅਗਰ ਜ਼ਿਆਦਾ ਗਰਮ ਕਰ ਦੇਵਾਂਗੇ ਤੇ ਜਿਹੜੀਆਂ ਗੁਲਾਬ ਜਾਮਣਾ ਇੱਕਦਮ ਸੜ ਜਾਣੀਆਂ, ਵਿੱਚੋਂ ਕੱਚੀਆਂ ਰਹਿ ਜਾਣੀਆਂ ਅਤੇ ਬਾਹਰੋਂ ਪੱਕ ਜਾਣੀਆਂ ਆ। ਸੋ ਜੀ ਦੇਖੋ ਜੀ, ਮੈਂ ਤੇਲ ਦੇ ਵਿੱਚ ਸਾਰੀਆਂ ਗੁਲਾਬ ਜਾਮਣਾਂ ਨੂੰ ਪਾ ਰਹੀ ਹਾਂ। ਕਿੰਨੀਆਂ ਵਧੀਆ ਆ, ਕਿੰਨੀਆਂ ਸੋਹਣੀਆਂ ਲੱਗ ਰਹੀਆਂ, ਬਿਲਕੁਲ ਇੱਕੋ ਹੀ ਸਾਈਜ਼ ਦੇ ਵਿੱਚ ਆ। ਅਤੇ ਇਸ ਤਰ੍ਹਾਂ ਅਗਰ ਤੁਹਾਡੀ ਕੜਾਹੀ ਦੂਜੀ ਆ ਤਾਂ ਤੁਸੀਂ ਥੋੜ੍ਹੀ ਜਿਹੀ ਫਲੇਮ ਨੂੰ ਤੁਸੀਂ ਹਾਈ ਕਰ ਲਿਓ, ਅਤੇ ਵੈਸੇ ਬਣਦੀਆਂ ਵਧੀਆ, ਜਿਸ ਮਰਜ਼ੀ ਕੜਾਹੀ ਦੇ ਵਿੱਚ ਤੁਸੀਂ ਬਣਾ ਲਓ, ਵਧੀਆ ਬਣਦੀਆਂ ਆ। ਅਤੇ ਇਹਨਾਂ ਨੂੰ ਤਕਰੀਬਨ ਤੁਸੀਂ ਜਦੋਂ ਪਾਉਣਾ ਆ, ਉਸ ਵੇਲੇ ਤੁਸੀਂ ਇਹਨਾਂ ਨੂੰ ਬਿਲਕੁਲ ਨਹੀਂ ਹਿਲਾਉਣਾ, ਬਿਲਕੁਲ ਚਮਚ ਨਹੀਂ ਲਗਾਉਣਾ, ਕਿਉਂਕਿ ਟੁੱਟ ਸਕਦੀਆਂ। ਹਲਕਾ ਜਿਹਾ 1-1.5 ਮਿੰਟ ਤੋਂ ਬਾਅਦ ਹੀ ਤੁਸੀਂ ਇਹਨਾਂ ਨੂੰ ਹਿਲਾਉਣਾ ਆ। ਥੋੜ੍ਹਾ ਜਿਹਾ ਤੁਸੀਂ ਪੈਨ ਨੂੰ ਹਿਲਾ ਦਿਓ ਜਾਂ ਤੁਸੀਂ ਫਿਰ ਚਮਚ ਦੇ ਨਾਲ, ਆ ਦੇਖੋ, ਇਸ ਤਰ੍ਹਾਂ ਪੈਨ ਨੂੰ ਹਿਲਾ ਦਿਓ। ਦੇਖੋ ਸਾਰੀਆਂ ਹਿੱਲ ਗਏ, ਸਾਰੀਆਂ ਬਿਲਕੁਲ ਇਹ ਮਿਕਸ ਹੋ ਰਹੀਆਂ, ਮਤਲਬ ਹਿੱਲ ਰਹੀਆਂ ਆ। ਅਗਰ ਤਲੇ ਦੇ ਨਾਲ ਚਿਪਕ ਜਾਣ ਜਾਂ ਤਾਂ ਫਿਰ ਤੁਹਾਡਾ ਤੇਲ ਠੰਡਾ ਹੋਊਗਾ, ਕੋਸਾ ਹੋਊਗਾ। ਅਤੇ ਥੋੜ੍ਹਾ ਜਿਹਾ ਤੇਲ ਨੂੰ ਹਾਈ ਗਰਮ ਕਰਕੇ, ਹਾਈ ਟੈਂਪਰੇਚਰ 'ਤੇ ਗਰਮ ਕਰਕੇ ਫਿਰ ਇਹਨੂੰ ਬਿਲਕੁਲ ਮੀਡੀਅਮ 'ਤੇ ਕਰ ਦੇਣਾ ਜਦੋਂ ਤੁਸੀਂ ਗੁਲਾਬ ਜਾਮਣਾ ਪਾਉਣੀਆਂ ਆ। ਅਗਰ ਠੰਡੇ ਤੇਲ 'ਚ, ਕੋਸੇ ਤੇਲ 'ਚ ਪਾਉਂਗੇ ਤਾਂ ਇਹ ਤਲੇ ਦੇ ਨਾਲ ਚਿਪਕ ਜਾਣੀਆਂ, ਚਾਹੇ ਨੋਨ ਸਟਿਕ ਹੋਵੇ ਚਾਹੇ ਕੋਈ ਹੋਵੇ, ਅਤੇ ਤੇਲ ਜ਼ਿਆਦਾ ਪੀਊਂਗੀਆਂ। ਸੋ ਜੀ ਮੈਂ ਇਸ ਤਰ੍ਹਾਂ ਗੁਲਾਬ ਜਾਮਣਾ ਨੂੰ 1-1.5 ਮਿੰਟ ਦੇ ਬਾਅਦ ਹੀ ਮੈਂ ਇਹਨਾਂ ਨੂੰ ਹਲਕਾ ਜਿਹਾ ਚਮਚ ਦੇ ਨਾਲ ਹਿਲਾਉਂਗੀ। ਪਹਿਲਾਂ ਮੈਂ ਇਹਨਾਂ ਨੂੰ ਪੈਨ ਦੇ ਵਿੱਚ ਇਸੇ ਤਰ੍ਹਾਂ ਹੀ ਮਿਕਸ ਕੀਤਾ, ਹਿਲਾਇਆ ਆ ਅਤੇ ਇਹ ਬਿਲਕੁਲ ਵਧੀਆ ਇੱਕੋ ਜਿਹੇ ਸਾਈਜ਼। ਦੇਖੋ ਤੁਸੀਂ, ਕੋਈ ਵੀ ਗੁਲਾਬ ਜਾਮਣ ਟੁੱਟੀ ਨਹੀਂ, ਕਿਸੇ ਨੂੰ ਤਰੇੜ ਨਹੀਂ ਆਈ, ਕੁਛ ਨਹੀਂ ਹੋਇਆ। ਆ ਦੇਖੋ, ਜਦੋਂ ਇਹਨਾਂ ਨੇ ਤਲਾ ਛੱਡ ਦਿੱਤਾ, ਆਪਣੇ ਆਪ ਹੀ ਇਹ ਗੁਲਾਬ ਜਾਮਣਾ ਤਲੇ ਦੇ ਉੱਪਰ ਆ ਜਾਂਦੀਆਂ, ਆਇਲ ਦੇ ਉੱਪਰ ਪੱਕਣ ਲੱਗ ਜਾਂਦੀਆਂ ਆ। ਸੋ ਜੀ ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਚਮਚ ਦੇ ਨਾਲ ਹਲਕਾ ਜਿਹਾ ਉਲਟ ਪੁਲਟ ਕਰਨਾ ਆ, ਤਾਂ ਜੋ ਜਿਹੜਾ ਪਾਸਾ ਤੇਲ ਦੇ ਨਾਲ ਲੱਗਾ ਹੋਇਆ ਉਹ ਉੱਪਰ ਆ ਜਾਵੇ ਅਤੇ ਉੱਪਰ ਵਾਲਾ ਪਾਸਾ ਵੀ ਅਸੀਂ ਸਾਰੀਆਂ ਸਾਈਡਾਂ ਤੋਂ ਬਿਲਕੁਲ ਇੱਕੋ ਸਾਈਜ਼ 'ਚ ਪਕਾਉਣਾ ਆ। ਅਗਰ ਤੁਸੀਂ ਪਸੰਦ ਕਰਦੇ ਆ ਜ਼ਿਆਦਾ ਡਾਰਕ ਕਲਰ, ਤੁਸੀਂ ਜ਼ਿਆਦਾ ਕਰ ਸਕਦੇ ਆ, ਅਤੇ ਜੇਕਰ ਤੁਸੀਂ ਹਲਕਾ ਜਿਹਾ ਲਾਈਟ ਕਲਰ ਗੁਲਾਬ ਜਾਮਣ ਦਾ ਪਸੰਦ ਕਰਦੇ ਆ ਤਾਂ ਲਾਈਟ ਕਰ ਸਕਦੇ ਆ। ਸਾਡੇ ਤਾਂ ਜੀ ਸਾਰੇ ਡਾਰਕ ਕਲਰ ਹੀ ਪਸੰਦ ਕਰਦੇ ਸੀ, ਸੋ ਮੈਂ ਇਹਨਾਂ ਨੂੰ ਜ਼ਿਆਦਾ ਰਾੜਿਆ ਗੁਲਾਬ ਜਾਮਣਾਂ ਨੂੰ। ਬਹੁਤ ਹੀ ਵਧੀਆ ਇਹ ਰੜੀਆਂ ਅਤੇ ਬਹੁਤ ਹੀ ਵਧੀਆ ਬਿਲਕੁਲ ਜੂਸੀ, ਅੰਦਰ ਤੱਕ ਇਹਨਾਂ ਦੇ ਜਿਹੜਾ ਜੂਸ ਸੀ, ਜਿਹੜਾ ਚਾਸ਼ਨੀ ਸੀ, ਬਿਲਕੁਲ ਗੁਲਾਬ ਜਾਮਣ ਦੇ ਅੰਦਰ ਤੱਕ ਪਹੁੰਚੀ ਹੋਈ ਸੀ। ਆ ਦੇਖੋ, ਇਸ ਤਰ੍ਹਾਂ ਮੈਂ ਸਾਰੀਆਂ ਗੁਲਾਬ ਜਾਮਣਾਂ ਨੂੰ ਮਿਕਸ ਹਿਲਾ ਰਹੀ ਹਾਂ ਤਾਂ ਜੋ ਇਹ ਸਾਰੀਆਂ ਸਾਈਡਾਂ ਤੋਂ ਬਿਲਕੁਲ ਇੱਕੋ ਜਿਹੀਆਂ ਪੱਕ ਜਾਣ। 4 ਤੋਂ 5 ਮਿੰਟ ਹੋ ਗਏ ਸਾਨੂੰ ਇਸ ਤਰ੍ਹਾਂ ਮੈਨੂੰ ਗੁਲਾਬ ਜਾਮਣਾਂ ਨੂੰ ਪਕਾਉਂਦੇ ਹੋਏ। ਦੇਖੋ ਜੀ, ਹੌਲੀ ਹੌਲੀ ਇਹਨਾਂ ਦਾ ਕਲਰ ਕਿੰਨਾ ਵਧੀਆ ਆ ਗਿਆ। ਮੇਰੇ ਥੋੜ੍ਹਾ ਜਿਹਾ ਲਾਈਟ ਦਾ ਇਸ਼ੂ ਹੋ ਰਿਹਾ ਸੀ, ਲਾਈਟ ਕਦੇ ਆਹ ਦੇਖੋ ਪਹਿਲਾਂ ਬੰਦ ਹੋ ਗਈ ਸੀ, ਫਿਰ ਹੁਣ ਦੁਬਾਰਾ ਆਈ ਆ, ਅਤੇ ਇਸ ਕਰਕੇ ਇਹ ਇਸ ਤਰ੍ਹਾਂ ਲੱਗ ਰਿਹਾ। ਮੈਂ ਤੁਹਾਨੂੰ ਹੱਥ ਦੇ ਨਾਲ ਦਿਖਾ ਰਹੀ ਹਾਂ ਇਸ ਤਰ੍ਹਾਂ ਇੱਕ ਇੱਕ ਸਾਈਡ ਤੋਂ, ਕਿਉਂਕਿ ਇੱਕ ਪਾਸੇ ਲਾਈਟ ਜ਼ਿਆਦਾ ਆ ਰਹੀ ਸੀ ਅਤੇ ਦੂਸਰੇ ਪਾਸੇ ਜਿਹੜੀ ਕਮਰੇ ਦੀ ਲਾਈਟ ਸੀ ਉਹਦੇ ਨਾਲ ਥੋੜ੍ਹਾ ਜਿਹਾ ਗੁਲਾਬ ਜਾਮਣਾਂ ਦਾ ਕਲਰ ਜਿਹੜਾ ਉਹ ਸਾਨੂੰ ਇਸ ਤਰ੍ਹਾਂ ਲਾਈਟ ਲੱਗ ਰਿਹਾ ਸੀ। ਬਹੁਤ ਵਧੀਆ ਰੜ ਗਈਆਂ ਸੀ, ਬਹੁਤ ਵਧੀਆ ਬਣ ਕੇ ਤਿਆਰ ਹੋ ਗਈਆਂ ਸੀ। ਦੂਸਰੇ ਪਾਸੇ ਜਿਹੜੀ ਚਾਸ਼ਣੀ ਆ ਸਾਡੀ, ਉਹ ਵੀ ਗਰਮ ਹੋਣੀ ਚਾਹੀਦੀ ਆ। ਦੇਖੋ ਜੀ ਗੁਲਾਬ ਜਾਮਣਾਂ ਦਾ ਕਲਰ ਅਤੇ ਦੇਖੋ ਕਿੰਨੀਆਂ ਵਧੀਆ ਆ, ਫੁੱਲੀਆਂ ਫੁੱਲੀਆਂ। ਕੋਈ ਅਸੀਂ ਇਹਦੇ ਵਿੱਚ ਬੇਕਿੰਗ ਸੋਡਾ ਨਹੀਂ ਪਾਇਆ, ਬੇਕਿੰਗ ਪਾਊਡਰ ਨਹੀਂ ਪਾਇਆ, ਕੁਛ ਨਹੀਂ ਪਾਇਆ। ਗੁਲਾਬ ਜਾਮਣਾਂ ਦੇਖੋ ਤੁਸੀਂ, ਬਹੁਤ ਹੀ ਵਧੀਆ ਸੋਫਟ, ਰੂੰ ਵਰਗੀਆਂ ਸੋਫਟ ਅਤੇ ਬਿਲਕੁਲ ਜੂਸੀ ਬਣ ਕੇ ਤਿਆਰ ਹੋਈਆਂ ਸੀ ਜੀ ਸਾਡੀਆਂ ਗੁਲਾਬ ਜਾਮਣਾਂ। ਅਤੇ ਜੀ ਇਹਨਾਂ ਨੂੰ ਮੈਂ ਆਹ ਦੇਖੋ, ਹੁਣ ਮੈਂ ਇਹਨਾਂ ਨੂੰ ਗੈਸ ਤੋਂ ਲਾਹ ਕੇ ਅਤੇ ਉੱਧਰ ਜਿਹੜੀ ਚਾਸ਼ਣੀ ਆ, ਅਗਰ ਤੁਹਾਡੀ ਚਾਸ਼ਣੀ ਠੰਡੀ ਹੋ ਗਈ ਤਾਂ ਤੁਸੀਂ ਇਹਨੂੰ ਥੋੜ੍ਹੀ ਜਿਹੀ ਸਿਮ 'ਤੇ ਗੈਸ ਚਲਾ ਕੇ ਨਾ ਇਹਨੂੰ ਕੋਸੀ ਜਿਹੀ ਕਰ ਲਓ ਚਾਸ਼ਣੀ ਨੂੰ। ਅਤੇ ਕਿਉਂਕਿ ਜਿਹੜੀ ਆਪਾਂ ਗੁਲਾਬ ਜਾਮਣ ਆ ਇੱਧਰੋਂ ਕੱਢ ਕੇ ਤੇਲ ਦੇ ਵਿੱਚੋਂ ਅਤੇ ਚਾਸ਼ਣੀ 'ਚ ਜਦੋਂ ਪਾਉਣੀ ਆ ਤਾਂ ਚਾਸ਼ਣੀ ਜਿਹੜੀ ਸਾਡੀ ਆ ਉਹ ਗਰਮ ਹੋਣੀ ਚਾਹੀਦੀ ਆ, ਅਤੇ ਗੁਲਾਬ ਜਾਮਣਾਂ ਬਿਲਕੁਲ ਸੋਫਟ ਹੋਣਗੀਆਂ ਅਤੇ ਵਧੀਆ ਜੂਸੀ ਬਣਨਗੀਆਂ। ਅੰਦਰ ਤੱਕ ਇਹਨਾਂ ਦੇ ਜਿਹੜਾ ਸਿਰਪ ਆ, ਸ਼ੂਗਰ ਸਿਰਪ ਆਪਾਂ ਬਣਾਇਆ ਹੋਇਆ, ਅੰਦਰ ਤੱਕ ਜਾਊਗਾ ਗੁਲਾਬ ਜਾਮਣਾਂ ਦੇ। ਅਤੇ ਆਹ ਦੇਖੋ ਇਸ ਤਰ੍ਹਾਂ। ਅਤੇ ਹੁਣ ਆਪਾਂ ਇਹਨਾਂ ਨੂੰ ਕੱਢਣਾ ਆ, ਅਤੇ ਕੱਢਣ ਤੋਂ ਬਾਅਦ ਜੀ ਇੱਧਰ ਹੈਗੀ ਸਾਡੀ ਚਾਸ਼ਣੀ ਆ, ਦੇਖੋ ਗਰਮ ਆ, ਦੇਖੋ ਬਿਲਕੁਲ ਭਾਫ ਨਿਕਲ ਰਹੀ ਆ, ਤੁਹਾਨੂੰ ਮੈਂ ਦਿਖਾ ਰਹੀ ਹਾਂ। ਅਤੇ ਇੱਧਰ ਸਾਡੀਆਂ ਗੁਲਾਬ ਜਾਮਣਾਂ ਵੀ ਆ। ਇਸ ਤਰ੍ਹਾਂ ਮੈਂ ਥੋੜ੍ਹੀਆਂ ਜਿਹੀਆਂ ਗੁਲਾਬ ਜਾਮਣਾਂ ਕੱਢਣੀਆਂ। ਦੇਖੋ, ਵਾਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ। ਗਰਮਾ ਗਰਮ ਗੁਲਾਬ ਜਾਮਣਾਂ ਸਿੱਧੀਆਂ ਆਪਾਂ ਚਾਸ਼ਣੀ 'ਚ ਪਾ ਦੇਣੀਆਂ ਆ, ਅਤੇ ਸਾਰੀਆਂ ਹੀ ਗੁਲਾਬ ਜਾਮਣਾਂ ਇਸੇ ਤਰ੍ਹਾਂ ਹੀ ਕੱਢ ਕੇ ਪਾ ਦੇਣੀਆਂ। ਜਿਹੜੀਆਂ ਹੋਰ ਗੁਲਾਬ ਜਾਮਣ ਆਪਾਂ ਫਿਰ ਫਰਾਈ ਕਰ ਲੈਣੀਆਂ ਆ। ਆਹ ਦੇਖੋ, ਕਲਰ ਦੇਖੋ ਕਿੰਨਾ ਵਧੀਆ ਆਇਆ ਅਤੇ ਬਣੀਆਂ ਬਹੁਤ ਵਧੀਆ ਸੀ, ਬਹੁਤ ਟੇਸਟੀ ਬਣੀਆਂ ਸੀ। ਯਕੀਨ ਨਹੀਂ ਕੋਈ ਵੀ ਕਰ ਰਿਹਾ ਸੀ ਕਿ ਇਹ ਘਰ ਬਣੀਆਂ ਆ ਸਾਡੇ। ਜਿਹਨੇ ਵੀ ਖਾਧੀਆਂ ਇਹੀ ਕਹਿੰਦੇ ਸੀ ਕਿ ਤੁਸੀਂ ਤਾਜ਼ੀਆਂ, ਬਿਲਕੁਲ ਸੋਫਟ, ਗਰਮ, ਜਿਹਨੂੰ ਵੀ ਆਪਾਂ ਖਿਲਾਈਆਂ, ਗਰਮਾ ਗਰਮ ਖਿਲਾਈਆਂ, ਸਾਰਿਆਂ ਨੇ ਪਸੰਦ ਕੀਤੀਆਂ ਅਤੇ ਸਾਰਿਆਂ ਨੂੰ ਪਸੰਦ ਵੀ ਬਹੁਤ ਆਈਆਂ। ਆਹ ਦੇਖੋ, ਬਿਲਕੁਲ ਚਾਸ਼ਨੀ ਦੇ ਵਿੱਚ ਡੁਬੋਤੀਆਂ ਸਾਰੀਆਂ ਗੁਲਾਬ ਜਾਮਣਾਂ ਬਣਾ ਕੇ ਅਤੇ ਹੁਣ ਆਪਾਂ ਇਹਨਾਂ ਨੂੰ 2 ਤੋਂ 3 ਘੰਟੇ ਮੈਂ ਰੱਖਣਾ ਆ, ਕਿਉਂਕਿ ਪ੍ਰਦੀਪ ਸਕੂਲ ਗਈ ਹੋਈ ਸੀਗੀ। ਪ੍ਰਦੀਪ ਦੇ ਸਕੂਲ ਜਾਣ ਤੋਂ ਬਾਅਦ ਹੀ ਮੈਂ ਜਦੇ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਪ੍ਰਦੀਪ ਦੇ ਸਕੂਲ ਤੋਂ ਆਉਣ ਤੱਕ ਗੁਲਾਬ ਜਾਮਣਾਂ ਜਿਹੜੀਆਂ ਸੀ ਬਿਲਕੁਲ ਤਿਆਰ ਹੋ ਗਈਆਂ ਸੀਗੀਆਂ ਅਤੇ ਪ੍ਰਦੀਪ ਨੇ ਵੀ ਜਦੋਂ ਆ ਕੇ ਟੇਸਟ ਕੀਤੀਆਂ, ਕਹਿੰਦੀ ਮੰਮਾ ਬਹੁਤ ਵਧੀਆ ਬਣ ਕੇ ਤਿਆਰ ਹੋਈਆਂ, ਕਹਿੰਦੀ ਹੋਰ ਬਣਾ ਕੇ ਰੱਖ ਲਓ, ਫਰਿੱਜ ਦੇ ਵਿੱਚ ਖਾਣ ਲੱਗੇ ਗਰਮ ਕਰਕੇ ਖਾ ਲਿਆ ਕਰਾਂਗੇ। ਸੋ ਜੀ ਇਸ ਤਰ੍ਹਾਂ ਮੈਂ ਹੁਣ ਗੁਲਾਬ ਜਾਮਣਾਂ ਨੂੰ ਢੱਕ ਕੇ ਰੱਖਣ ਤੋਂ ਬਾਅਦ ਜੀ ਹੁਣ ਦੇਖੋ ਬਿਲਕੁਲ ਗੁਲਾਬ ਜਾਮਣਾਂ ਤਲੇ ਦੇ ਉੱਤੇ ਬੈਠ ਗਈਆਂ ਆ। ਦੇਖੋ ਤੁਸੀਂ, ਜਦੋਂ ਪਹਿਲਾਂ ਮੈਂ ਇਹਦੇ ਵਿੱਚ ਗੁਲਾਬ ਜਾਮਣਾਂ ਨੂੰ ਪਾਇਆ ਸੀ ਚਾਸ਼ਣੀ ਦੇ ਵਿੱਚ, ਬਿਲਕੁਲ ਹੀ ਚਾਸ਼ਣੀ ਉੱਪਰ ਤੱਕ ਸੀ। ਹੁਣ ਇਹਨਾਂ ਨੇ ਬਿਲਕੁਲ ਸੋਫਟ ਕਰ ਲਈ ਆ, ਚੂਸ ਲਈ ਆ ਚਾਸ਼ਣੀ ਗੁਲਾਬ ਜਾਮਣਾਂ ਨੇ। ਅਤੇ ਜੀ ਆਹ ਦੇਖੋ ਜੀ, ਬਿਲਕੁਲ ਫੁੱਲੀ ਫੁੱਲੀ ਗੁਲਾਬ ਜਾਮਣ, ਬਿਲਕੁਲ ਜੂਸੀ ਗੁਲਾਬ ਜਾਮਣ ਆ। ਤੁਹਾਨੂੰ ਮੈਂ ਇਹ ਨਿਚੋੜ ਕੇ ਵੀ ਦਿਖਾਉਂਗੀ, ਇਹਦਾ ਟੈਕਸਚਰ ਵੀ ਦਿਖਾਉਂਗੀ ਅਤੇ ਇਹਦੇ ਵਿੱਚੋਂ ਜੂਸ ਵੀ ਦਿਖਾਉਂਗੀ ਕਿ ਕਿੰਨਾ ਕੁ ਵਧੀਆ, ਅਤੇ ਕੱਟ ਕੇ ਵੀ ਦਿਖਾਉਂਗੀ ਕਿ ਬਿਲਕੁਲ ਅੰਦਰੋਂ ਸੋਫਟ ਆ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕਿ ਸਿਰਫ ਅਸੀਂ ਖੋਏ ਦੀਆਂ ਹੀ ਬਣਾਈਆਂ ਹੋਣ। ਕੋਈ ਨਹੀਂ ਕਹਿ ਸਕਦਾ ਕਿ ਆਪਾਂ ਇਹਦੇ ਵਿੱਚ ਸੂਜੀ ਵੀ ਪਾਈ ਆ ਅਤੇ ਗੁਲਾਬ ਜਾਮਣਾ, ਅਤੇ ਇਹ ਤਾਂ ਕਿਸੇ ਨੂੰ ਪਤਾ ਹੀ ਨਹੀਂ ਕਿ ਗਾਜਰਾਂ ਦੀਆਂ ਬਣੀਆਂ, ਕਿਉਂਕਿ ਟੇਸਟ ਹੀ ਬਹੁਤ ਅਲੱਗ ਅਤੇ ਬਹੁਤ ਹੀ ਵਧੀਆ ਆ ਰਿਹਾ ਸੀ। ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਟੇਸਟ ਕਿਸ ਚੀਜ਼ ਦਾ ਆ। ਗਾਜਰ ਅਤੇ ਮਿਲਕ ਪਾਊਡਰ ਦਾ ਜੋ ਮੇਲ ਦੇ ਨਾਲ ਇਹ ਬਣਾਈਆਂ ਗਈਆਂ ਨਾ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ। ਹੁਣ ਮੈਂ ਤੁਹਾਨੂੰ ਬਾਊਲ ਦੇ ਵਿੱਚ ਕੱਢ ਕੇ ਇਹ ਗੁਲਾਬ ਜਾਮਣਾ ਦਿਖਾ ਰਹੀ ਹਾਂ। ਦਿਲ ਨਹੀਂ ਕਰ ਰਿਹਾ ਸੀ ਇਹਨਾਂ ਨੂੰ ਕੱਢਣ ਨੂੰ ਕਿ ਕਿੱਧਰੋਂ ਕੱਢੀਏ, ਕਿਉਂਕਿ ਬਹੁਤ ਹੀ ਸੋਫਟ, ਬਹੁਤ ਹੀ ਜੂਸੀ, ਬਿਲਕੁਲ ਰੂੰ ਵਰਗੀਆਂ ਦੇਖੋ ਗੁਲਾਬ ਜਾਮਣਾ ਬਣ ਕੇ ਤਿਆਰ ਹੋਈਆਂ ਸੀਗੀਆਂ। ਦੇਖੋ ਇਹਦਾ ਜੂਸ, ਜਿਹੜੀ ਇਹਦੀ ਚਾਸ਼ਣੀ ਸੀ ਬਹੁਤ ਵਧੀਆ। ਜ਼ਿਆਦਾ ਇਹਦੇ ਵਿੱਚ ਇਹ ਹੁੰਦਾ ਹੈ ਕਿ ਚਾਸ਼ਣੀ ਜਿਹੜੀ ਤੁਸੀਂ ਇਹ ਇਸ ਤਰ੍ਹਾਂ ਦੀ ਹੀ ਬਣਾਉਣੀ ਆ ਜਿਵੇਂ ਸ਼ਹਿਦ ਹੁੰਦਾ ਆ। ਅਗਰ ਚਾਸ਼ਣੀ ਥੋੜ੍ਹੀ ਜਿਹੀ ਵੀ ਪਤਲੀ ਰਹਿ ਗਈ ਨਾ, ਅਤੇ ਉਹਦੇ ਨਾਲ ਜਿਹੜੀਆਂ ਗੁਲਾਬ ਜਾਮਣਾਂ ਸਾਡੀਆਂ ਸਹੀ ਨਹੀਂ ਬਣਨਗੀਆਂ, ਅੰਦਰ ਤੱਕ ਜੂਸ ਨਹੀਂ ਜਾਊਗਾ, ਕੱਚੀ ਚਾਸ਼ਣੀ ਹੋਊਗੀ ਉਹ। ਸੋ ਜੀ ਮੈਂ ਤੁਹਾਨੂੰ ਦਿਖਾ ਰਹੀ ਹਾਂ ਇੱਥੇ ਹੀ ਗੁਲਾਬ ਜਾਮਣ ਕੱਟ ਕੇ, ਕਿਉਂਕਿ ਟੇਸਟੀ ਬਹੁਤ ਵਾਧੂ ਲੱਗ ਰਹੀਆਂ ਸੀਗੀਆਂ, ਦਿਲ ਕਰਦਾ ਸੀ ਕਿ ਹੁਣੇ ਖਾ ਲਈਏ। ਅਤੇ ਇੱਥੇ ਕੱਟ ਕੇ ਟੇਸਟ ਵੀ ਮੈਂ ਹੀ ਕਰੂੰਗੀ।
ਅਤੇ ਤੁਹਾਨੂੰ ਦਿਖਾ ਰਹੀ ਹਾਂ, ਆਹ ਦੇਖੋ ਨਾਈਫ ਦੇ ਨਾਲ ਕੱਟ ਰਹੀ ਹਾਂ ਮੈਂ, ਬਹੁਤ ਹਲਕੇ ਹੱਥ ਦੇ ਨਾਲ ਇਹਨੂੰ ਗੁਲਾਬ ਜਾਮਣ ਨੂੰ ਕੱਟ ਰਹੀ ਹਾਂ। ਦੇਖੋ ਕਿੰਨੀ ਵਧੀਆ, ਅੰਦਰੋਂ ਬਿਲਕੁਲ ਵੀ ਹਾਰਡ ਨਹੀਂ ਹੈਗੀ, ਜਿਵੇਂ ਕਿ ਆਪਾਂ ਕਈ ਵਾਰ ਬਾਜ਼ਾਰ ਤੋਂ ਲੈਂਦੇ ਹਾਂ ਨਾ, ਅੰਦਰੋਂ ਬਿਲਕੁਲ ਹਾਰਡ ਗੁਲਾਬ ਜਾਮਣ ਹੁੰਦੀ ਆ, ਸਖਤ ਹੁੰਦੀ ਆ। ਅਤੇ ਆਹ ਦੇਖੋ ਕਿੰਨੀ ਸੋਫਟ ਆ, ਕਿੰਨੀ ਰੂੰ ਵਰਗੀ ਨਰਮ ਆ, ਬਿਲਕੁਲ ਪੋਲੀ ਜਿਹੀ ਗੁਲਾਬ ਜਾਮਣ ਬਣ ਕੇ ਤਿਆਰ ਹੋਈ ਆ। ਅਤੇ ਇਹ ਮੈਂ ਬਣਾਇਓ ਜੀ ਜ਼ਰੂਰ, ਕੋਈ ਕਹਿਣ ਦੀ ਗੱਲ ਨਹੀਂ ਹੈਗੀ, ਤੁਸੀਂ ਬਣਾ ਕੇ ਦੇਖੋਗੇ ਤੁਸੀਂ ਖੁਦ ਹੈਰਾਨ ਰਹਿ ਜਾਓਗੇ ਕਿ ਇੰਨੀਆਂ ਵਧੀਆ ਗੁਲਾਬ ਜਾਮਣਾਂ ਅਸੀਂ ਘਰ ਦੇ ਵਿੱਚ ਬਣਾ ਕੇ ਤਿਆਰ ਕੀਤੀਆਂ ਆ। ਅਤੇ ਖਾਣ ਵਾਲਾ ਵੀ ਤੁਹਾਡੀ ਤਾਰੀਫ ਕਰੂਗਾ। ਅਤੇ ਬਣਾ ਕੇ ਦੇਖਿਓ ਜੀ, ਬਸ ਕਹਿਣ ਦੀ ਕੋਈ ਗੱਲ ਨਹੀਂ ਹੈਗੀ। ਆ ਦੇਖੋ ਕਿੰਨਾ ਵਧੀਆ, ਬਿਲਕੁਲ ਵੀ ਵਿੱਚੋਂ ਵਾਈਟ ਨਹੀਂ ਹੈਗੀ, ਮਤਲਬ ਸਖਤ ਨਹੀਂ ਹੈਗੀ, ਬਿਲਕੁਲ ਸੋਫਟ ਆ। ਲਓ ਜੀ, ਬਿਨਾਂ ਮੈਦੇ ਤੋਂ, ਬਿਨਾਂ ਬੇਕਿੰਗ ਪਾਊਡਰ ਤੋਂ, ਬਿਨਾਂ ਬੇਕਿੰਗ ਸੋਡੇ ਤੋਂ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਪਾਈ। ਆਹ ਦੇਖੋ ਜੂਸੀ ਕਿੰਨੀਆਂ ਆ, ਦੇਖੋ ਬਹੁਤ ਹੀ ਵਧੀਆ। ਬਣਾਇਓ ਜੀ ਜ਼ਰੂਰ। ਅਤੇ ਇਹੀ ਰਿਕੁਐਸਟ ਆ। ਮੈਂ ਖਾਣ ਲੱਗੀ ਸੀ, ਟੇਸਟ ਕੀਤਾ, ਫੇਰ ਨਹੀਂ ਹੱਥ ਰਿਹਾ ਵੀ ਦਿਲ ਕਰਦਾ ਸੀ ਕਿ ਖਾਈ ਜਾਈਏ। ਇੰਨੀਆਂ ਨਰਮ ਸੀ, ਮੂੰਹ ਵਿੱਚ ਪਾਉਂਦੇ ਸਾਰ ਹੀ ਮੂੰਹ ਦੇ ਵਿੱਚ ਮੈਲਟ ਹੋ ਰਹੀਆਂ ਸੀ, ਮੂੰਹ ਵਿੱਚ ਘੁਲ ਰਹੀਆਂ ਸੀ। ਅਤੇ ਤੁਸੀਂ ਬਣਾ ਕੇ ਦੇਖਿਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਤੇ ਤੁਹਾਡਾ ਆਪਣਾ ਹੀ ਚੈਨਲ ਆ ਜੀ, ਕਿਸੇ ਕੋਈ ਹੋਰ ਚੈਨਲ ਦੀ ਰੈਸਪੀ ਚਾਹੀਦੀ ਹੋਈ, ਕੋਈ ਹੋਰ ਵੀਡੀਓ ਚਾਹੀਦੀ ਹੋਈ ਸਾਨੂੰ, ਮੈਨੂੰ ਕਮੈਂਟ ਜ਼ਰੂਰ ਕਰਿਓ, ਜ਼ਰੂਰ ਬਣਾਉਂਗੀ ਜੀ। ਅਤੇ ਮੈਂ ਆਪਣੀ ਹੁਣ ਅਗਲੀ ਬਾਊਲ ਦੇ ਵਿੱਚ ਕੱਢ ਕੇ ਤੁਹਾਨੂੰ ਦਿਖਾ ਰਹੀ ਹਾਂ ਕਿ ਕਿੰਨੀਆਂ ਵਧੀਆ ਬਣੀਆਂ ਆ ਅਤੇ ਖਾਵਾਂਗੇ ਵੀ, ਕਿਉਂਕਿ ਮੈਂ ਆਪਣੇ ਖਾਣ ਲਈ ਕੱਢ ਰਹੀ ਸੀ। ਪੈਨ ਦੇ ਵਿੱਚ ਐਸੇ ਤਰ੍ਹਾਂ ਹੀ ਰਹਿਣ ਦੇਣੀਆਂ ਆ, ਕਿਉਂਕਿ ਪ੍ਰਦੀਪ ਨੇ ਸਕੂਲ ਆਉਣਾ ਆ ਅਤੇ ਗਰਮ ਰਹੂੰਗੀਆਂ। ਅਗਰ ਮੈਂ ਬਾਹਰ ਕੱਢ ਲੂੰਗੀ ਤਾਂ ਠੰਡੀਆਂ ਹੋ ਜਾਣੀਆਂ। ਬਹੁਤ ਹੀ ਗਰਮ ਗਰਮਾ ਗਰਮ ਬਹੁਤ ਹੀ ਟੇਸਟੀ ਲੱਗਦੀਆਂ ਆ। ਬਣਾ ਕੇ ਦੇਖਿਓ ਜੀ ਅਤੇ ਖਾ ਕੇ ਦੇਖਿਓ ਅਤੇ ਆਪ ਖਾਇਓ, ਸਭ ਨੂੰ ਖਿਲਾਇਓ, ਪਰਿਵਾਰ ਨੂੰ ਖਿਲਾਇਓ, ਗੈਸਟ ਆ ਜਾਣ ਉਹਨਾਂ ਨੂੰ ਖਿਲਾਇਓ, ਬੱਚਿਆਂ ਨੂੰ ਖਿਲਾਇਓ। ਤੁਸੀਂ ਇਸ ਤਰ੍ਹਾਂ ਗੁਲਾਬ ਜਾਮਣਾ ਬਣਾ ਕੇ ਰੱਖ ਸਕਦੇ ਆ ਅਤੇ ਜਦੋਂ ਕੋਈ ਗੈਸਟ ਆਵੇ ਜਾਂ ਕਿਸੇ ਨੂੰ ਵੀ ਦੇਣੀਆਂ ਹੋਣ, ਤੁਸੀਂ ਇਹ ਖਾ ਸਕਦੇ ਆ, ਦੇ ਸਕਦੇ ਆ ਅਤੇ ਉਹਨਾਂ ਨੂੰ ਖਿਲਾ ਸਕਦੇ ਆ। ਅਤੇ ਪ੍ਰਦੀਪ ਦੇ ਪਾਪਾ ਕੋਲ ਖੜ੍ਹੇ ਸੀ, ਪ੍ਰਦੀਪ ਦੇ ਪਾਪਾ ਨੂੰ ਵੀ ਬਹੁਤ ਪਸੰਦ ਆਈਆਂ। ਅਤੇ ਜੀ ਹੁਣ ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਮੈਨੂੰ ਦਿਓ ਇਜਾਜ਼ਤ। ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਬਹੁਤ ਹੀ ਸਾਰੇ ਖੁਸ਼ ਹੋਏ, ਬੜੀ ਖੁਸ਼ੀ ਹੋਈ ਸੀ। ਗੁਲਾਬ ਜਾਮਣਾ ਬਹੁਤ ਹੀ ਸੋਫਟ ਨਰਮ ਬਣ ਕੇ ਤਿਆਰ ਹੋਈਆਂ ਸੀਗੀਆਂ। ਅਤੇ ਤੁਸੀਂ ਬਣਾਇਓ ਜੀ, ਖੁਸ਼ ਰਹੋ, ਆਬਾਦ ਰਹੋ। ਬਜ਼ੁਰਗਾਂ ਨੂੰ ਜ਼ਰੂਰ ਖਿਲਾਇਓ, ਬਜ਼ੁਰਗਾਂ ਤੋਂ ਤਾਂ ਬਹੁਤ ਹੀ ਵਧੀਆ, ਕਿਉਂਕਿ ਬਜ਼ੁਰਗਾਂ ਨੂੰ ਥੋੜ੍ਹੀ ਦੰਦਾਂ ਦੀ ਪ੍ਰੋਬਲਮ ਹੁੰਦੀ ਆ, ਇਸ ਕਰਕੇ ਉਹਨਾਂ ਨੂੰ ਜ਼ਰੂਰ ਖਿਲਾਇਓ। ਘਰ ਦੀਆਂ ਬਣੀਆਂ ਹੋਈਆਂ, ਕੋਈ ਇਹਦੇ ਵਿੱਚ ਕੈਮੀਕਲ ਨਹੀਂ, ਕੋਈ ਇਹੋ ਜਿਹੀ ਚੀਜ਼ ਨਹੀਂ ਪਾਈ ਜਿਹਦੇ ਨਾਲ ਕੋਈ ਸਾਡੀ ਸਿਹਤ ਨੂੰ ਨੁਕਸਾਨ ਹੋਵੇ। ਕਦੇ ਕਦੇ ਬਣਾ ਕੇ ਖਾ ਲਿਆ ਕਰੋ ਜੀ, ਦਿਲ ਤਾਂ ਸਾਰਿਆਂ ਦਾ ਕਰਦਾ, ਬਜ਼ੁਰਗਾਂ ਦਾ ਵੀ ਕਰਦਾ। ਅਤੇ ਚਲੋ ਜੀ, ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਆਹ ਦੇਖੋ ਕਿੰਨੀ ਵਧੀਆ, ਵਾਓ, ਬਹੁਤ ਹੀ ਸੌਫਟ ਸੀਗੀਆਂ। ਓਕੇ ਜੀ, ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਅੱਗੇ ਤੋਂ ਅੱਗੇ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਤੇ ਇਹ ਤੁਸੀਂ ਗੁਲਾਬ ਜਾਮਣਾ ਬਣਾ ਕੇ ਦੇਖਣੀਆਂ, ਵਧੀਆ ਬਣਦੀਆਂ ਜੀ। ਓਕੇ ਜੀ, take care, bye bye and ਸਤਿ ਸ਼੍ਰੀ ਅਕਾਲ, ਰੱਬ ਰਾਖਾ।